ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਰਿਸ਼ ਦਾ ਮੌਸਮ ਹੋਵੇ ਤੇ ਪਕੌੜੇ ਨਾ ਬਣਨ, ਇਹ ਤਾਂ ਹੋ ਹੀ ਨਹੀਂ ਸਕਦਾ। ਅੱਜ ਸਾਡੇ ਹੋ ਰਹੀ ਸੀ ਬਹੁਤ ਜ਼ਿਆਦਾ ਬਾਰਿਸ਼, ਤਾਂ ਬੇਟੀ ਮੰਗ ਰਹੀ ਸੀ ਪਕੌੜੇ ਖਾਣ ਨੂੰ। ਮੇਰੇ ਕੋਲ ਟਾਈਮ ਬਹੁਤ ਘੱਟ ਸੀ, ਕਿਉਂਕਿ ਪਕੌੜੇ ਬਣਾਉਣ ਨੂੰ ਟਾਈਮ ਲੱਗ ਹੀ ਜਾਂਦਾ, ਪਰ ਮੇਰੇ ਦਿਮਾਗ 'ਚ ਆਈਡੀਆ ਆਇਆ ਕਿ ਮੈਂ ਇਹ ਪਕੌੜੇ ਬਣਾਉਣੀ ਹੈ, ਬਹੁਤ ਜਲਦੀ ਬਣ ਜਾਂਦੇ। ਇਹਨੂੰ ਆਪਾਂ ਆਲੂ ਕਤਲੀ ਪਕੌੜੇ ਵੀ ਬੋਲਦੇ ਹਾਂ। ਇਸ ਤਰ੍ਹਾਂ ਮੈਂ ਦੋ ਵੱਡੇ ਆਲੂ ਲੈ ਕੇ ਉਹਨਾਂ ਨੂੰ ਮੈਂ ਗੋਲ-ਗੋਲ ਕੱਟ ਲਿਆ, ਪਾਣੀ 'ਚ ਭਿਉਂ ਕੇ ਰੱਖਤਾ ਤਾਂ ਕਿ ਆਲੂ ਕਾਲੇ ਨਾ ਹੋਣ। ਉਸ ਤੋਂ ਬਾਅਦ ਇੱਕ ਡੋਂਗੇ ਦੇ ਵਿੱਚ ਦੋ ਕੱਪ ਬੇਸਣ ਲਿਆ ਮੈਂ। ਇਹਦੇ ਵਿੱਚ ਨਮਕ, ਮਿਰਚ, ਅੱਧਾ ਚਮਚ ਹਲਦੀ ਪਾਊਡਰ ਦਾ, ਅੱਧਾ ਚਮਚੀ ਲਿਆ ਜੀਰੇ ਦਾ, ਅੱਧਾ ਚਮਚ ਲਿਆ ਸੁੱਕਾ ਧਨੀਆ, ਅੱਧਾ ਚਮਚ ਦਰਦਰੀ ਕੁੱਟੀ ਹੋਈ ਲਾਲ ਮਿਰਚ ਤੇ ਅੱਧਾ ਚਮਚੀ ਲਿਆ ਅਜਵਾਇਣ ਦਾ। ਇਹਨਾਂ ਟੇਸਟ ਬਹੁਤ ਵਧੀਆ ਆਉਂਦਾ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਲੈਣਾ। ਹੁਣ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇੱਕ ਕੱਪ ਪਾਣੀ ਪਾ ਕੇ ਇਹਦੇ ਵਿੱਚ ਜਿਹੜਾ ਬੇਸਣ ਦਾ ਘੋਲ ਤਿਆਰ ਕਰ ਲੈਣਾ। ਘੋਲ ਤੁਹਾਡਾ ਬਿਲਕੁਲ ਸਮੂਥ ਹੋਣਾ ਚਾਹੀਦਾ, ਕੋਈ ਵੀ ਇਹਦੇ ਵਿੱਚ ਗੱਠ ਨਹੀਂ ਹੋਣੀ ਚਾਹੀਦੀ ਬੇਸਣ ਦੀ। ਬੇਸਣ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਛਾਣ ਲੈਣਾ। ਜੇ ਤੁਸੀਂ ਬੇਸਣ ਨੂੰ ਛਾਣ ਲਓਗੇ ਤਾਂ ਕੋਈ ਵੀ ਗੱਠ ਨਹੀਂ ਰਹੂਗੀ, ਜੇ ਨਹੀਂ ਛਾਣੋਗੇ ਤਾਂ ਬੇਸਣ ਦੀਆਂ ਜਿਹੜੀਆਂ ਡਲੀਆਂ ਬਣ ਜਾਂਦੀਆਂ ਨੇ ਵਿੱਚ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਤੇ ਬੇਸਣ ਦਾ ਜਿਹੜਾ ਬੈਟਰ ਹੈ, ਨਾ ਤਾਂ ਜ਼ਿਆਦਾ ਪਤਲਾ ਹੋਣਾ ਚਾਹੀਦਾ, ਨਾ ਜ਼ਿਆਦਾ ਗਾੜਾ ਹੋਣਾ ਚਾਹੀਦਾ। ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਆਲੂ ਦੇ ਉੱਪਰ ਚੰਗੀ ਤਰ੍ਹਾਂ ਕੋਟਿੰਗ ਹੋ ਜਾਵੇ। ਉਸ ਤੋਂ ਬਾਅਦ ਚਮਚ ਦਾ ਚੌਥਾ ਹਿੱਸਾ ਮੈਂ ਲਿਆ ਬੇਕਿੰਗ ਪਾਊਡਰ ਦਾ। ਜੇ ਤੁਹਾਡੇ ਕੋਲ ਬੇਕਿੰਗ ਪਾਊਡਰ ਨਹੀਂ ਤਾਂ ਤੁਸੀਂ ਬੇਕਿੰਗ ਸੋਡਾ ਵੀ ਲੈ ਸਕਦੇ ਹੋ। ਇਹਦੇ ਨਾਲ ਪਕੌੜੇ ਬਹੁਤ ਹੀ ਕ੍ਰਿਸਪੀ ਵੀ ਬਣਦੇ ਨੇ ਤੇ ਬਹੁਤ ਵਧੀਆ ਫੁੱਲਦੇ ਵੀ ਨੇ। ਬੇਕਿੰਗ ਸੋਡੇ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਿਆ। ਦੇਖੋ, ਘੋਲ ਆਪਣਾ ਬਣ ਕੇ ਤਿਆਰ ਹੈ, ਬਿਲਕੁਲ ਵੀ ਕੋਈ ਵੀ ਗੱਠ ਜਾਂ ਗੁਠਲੀ ਇਹਦੇ ਵਿੱਚ ਨਹੀਂ ਹੈਗੀ। ਤੇਲ ਨੂੰ ਮੈਂ ਚੰਗੀ ਤਰ੍ਹਾਂ ਪਹਿਲਾਂ ਹੀ ਗਰਮ ਹੋਣਾ ਰੱਖਿਆ, ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਪਹਿਲਾਂ ਹੀ ਗਰਮ ਹੋਣਾ ਰੱਖਤਾ ਸੀ। ਉਸ ਤੋਂ ਬਾਅਦ ਇੱਕ ਇੱਕ ਆਲੂ ਦਾ ਸਲਾਈਸ ਲੈਣਾ ਤੁਸੀਂ, ਬੇਸਣ ਦੇ ਵਿੱਚ ਚੰਗੀ ਤਰ੍ਹਾਂ ਬੇਸਣ ਨਾਲ ਚੰਗੀ ਤਰ੍ਹਾਂ ਕੋਟ ਕਰਕੇ ਤੁਸੀਂ ਤੇਲ ਦੇ ਵਿੱਚ ਛੱਡ ਦੇਣਾ। ਤੇਲ ਤੁਹਾਡਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਹੈ। ਬਹੁਤ ਜਲਦੀ ਹੈ ਜਿਹੜੇ ਪਕੌੜੇ ਬਣ ਕੇ ਤਿਆਰ ਹੋ ਜਾਂਦੇ ਨੇ। ਇਹਨਾਂ ਨੂੰ ਤੁਸੀਂ ਲਗਾਤਾਰ ਹਿਲਾਉਂਦੇ ਹੋਏ ਕ੍ਰਿਸਪੀ ਹੋਣ ਤੱਕ ਪਕਾਉਣਾ, ਜਦੋਂ ਤੱਕ ਕਿ ਇਹ ਉੱਪਰੋਂ ਬਰਾਊਨ ਨਹੀਂ ਹੋ ਜਾਂਦੇ ਤੇ ਕ੍ਰਿਸਪੀ ਨਹੀਂ ਹੋ ਜਾਂਦੇ। ਇਹ ਪਕੌੜਿਆਂ ਦਾ ਤੁਹਾਨੂੰ ਟਿੱਕੀ ਵਰਗਾ ਸਵਾਦ ਵੀ ਆਊਗਾ ਤੇ ਬਹੁਤ ਹੀ ਕੁਰਕੁਰੇ ਬਣ ਕੇ ਤਿਆਰ ਹੁੰਦੇ ਨੇ। ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਬਾਰ-ਬਾਰ ਤੁਸੀਂ ਇਹਨਾਂ ਨੂੰ ਬਣਾਉਣਾ ਪਸੰਦ ਕਰੋਗੇ। ਹੋਰ ਪਕੌੜਿਆਂ ਨਾਲ ਤੁਸੀਂ ਇਹਨਾਂ ਨੂੰ ਬਣਾਉਣਾ ਪਸੰਦ ਕਰੋਗੇ। ਇੱਕ ਤਾਂ ਇਹ ਬਹੁਤ ਜਲਦੀ ਵੀ ਬਣ ਜਾਂਦੇ ਨੇ ਤੇ ਟੇਸਟੀ ਵੀ ਬਹੁਤ ਲੱਗਦੇ ਨੇ। ਘਰ ਆਏ ਮਹਿਮਾਨਾਂ ਨੂੰ ਵੀ ਤੁਸੀਂ ਇਹ ਬਣਾ ਕੇ ਦੇ ਸਕਦੇ ਹੋ। ਜਦੋਂ ਵੀ ਘਰ 'ਚ ਮਹਿਮਾਨ ਆਉਣ, ਤੁਸੀਂ ਝਟਪਟ ਦੋ ਆਲੂ ਕੱਟੋ ਤੇ ਇਸ ਤਰ੍ਹਾਂ ਬੇਸਣ ਆਪਣੇ ਘਰ 'ਚ ਹੁੰਦਾ ਹੀ ਹੈ, ਕੋਈ ਵੀ ਮਸਾਲੇ ਤੁਹਾਡੇ ਘਰ ਅਵੇਲੇਬਲ ਨੇ, ਤੁਸੀਂ ਉਹ ਇਹਦੇ ਵਿੱਚ ਪਾ, ਜ਼ਰੂਰੀ ਨਹੀਂ ਤੁਸੀਂ ਇਹੀ ਮਸਾਲੇ ਪਾਉਣੇ ਆ। ਨਮਕ, ਹਲਦੀ, ਮਿਰਚ ਪਾ ਕੇ ਤੁਸੀਂ ਬਹੁਤ ਆਸਾਨੀ ਨਾਲ ਇਹ ਪਕੌੜੇ ਬਣਾ ਸਕਦੇ ਹੋ।
ਇਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜੇ ਰੈਸਪੀ ਵਧੀਆ ਲੱਗਦੀ ਹੁੰਦੀ ਹੈ, ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਰੈਸਪੀ ਕਿਵੇਂ ਦੀ ਲੱਗਦੀ ਹੈ, ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਸੇ ਤਰ੍ਹਾਂ ਹੀ ਤੁਸੀਂ ਸਾਰੇ ਪਕੌੜੇ ਆ ਜਿਹੜੇ ਬਣਾ ਕੇ ਤਿਆਰ ਕਰ ਲੈਣੇ ਨੇ। ਜੇ ਤੁਹਾਨੂੰ ਪਿਆਜ਼ ਦੇ ਪਕੌੜੇ ਪਸੰਦ ਨੇ ਤਾਂ ਇਸੇ ਤਰ੍ਹਾਂ ਤੁਸੀਂ ਪਿਆਜ਼ਾਂ ਨੂੰ ਵੀ ਗੋਲ-ਗੋਲ ਕੱਟ ਕੇ ਉਹਨਾਂ ਨੂੰ ਵੀ ਬੇਸਣ ਦੇ ਬੈਟਰ 'ਚ ਡਿੱਪ ਕਰਕੇ ਚੰਗੀ ਤਰ੍ਹਾਂ ਕੋਟ ਕਰਕੇ ਬੇਸਣ ਦਾ ਬੈਟਰ ਨਾਲ ਤੇਲ 'ਚ ਛੱਡ ਕੇ ਪਿਆਜ਼ ਦੇ ਪਕੌੜੇ ਵੀ ਤੁਸੀਂ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ, ਜਾਂ ਆਲੂ ਜਾਂ ਪਿਆਜ਼ ਦੇ ਮਿਕਸ ਵੀ ਬਣਾ ਸਕਦੇ ਹੋ। ਕਈ ਵਾਰ ਕੀ ਹੁੰਦਾ, ਆਪਾਂ ਆਲੂ ਦੇ ਪਕੌੜੇ ਬਣਾਉਂਦੇ ਹਾਂ ਤਾਂ ਇਹ ਬੇਸਣ ਦਾ ਬੈਟਰ ਬਚ ਜਾਂਦਾ, ਤਾਂ ਵੀ ਤੁਸੀਂ ਇੱਕ ਜਾਂ ਦੋ ਪਿਆਜ਼ ਕੱਟ ਕੇ ਉਹਨਾਂ ਨੂੰ ਗੋਲ-ਗੋਲ ਇਸ ਤਰ੍ਹਾਂ ਕੱਟ ਲੈਣਾ, ਜਿਵੇਂ ਆਲੂ ਕੱਟੇ ਆਪਾਂ ਉਸੇ ਤਰ੍ਹਾਂ ਤੁਸੀਂ ਪਿਆਜ਼ ਦੇ ਪਕੌੜੇ ਵੀ ਬਣਾ ਸਕਦੇ ਹੋ। ਬਹੁਤ ਹੀ ਟੇਸਟੀ ਲੱਗਦੇ ਨੇ, ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਕਿਉਂਕਿ ਇਹ ਗੋਲ-ਗੋਲ ਨੇ ਜਿਹੜੇ ਬੱਚੇ ਬਹੁਤ ਵਧੀਆ ਖੁਸ਼ ਹੋ ਕੇ ਖਾਂਦੇ ਨੇ। ਤੁਸੀਂ ਘਰ ਵਿੱਚ ਟਰਾਈ ਜ਼ਰੂਰ ਕਰਿਓ। ਤੇਲ ਤੁਹਾਡਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ, ਬਸ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ ਕਿ ਤੇ ਜਿਹੜਾ ਬੇਸਣ ਦਾ ਬੈਟਰ ਬਣਾਉਣਾ ਉਹਦੇ ਵਿੱਚ ਕੋਈ ਵੀ ਗੱਠ ਵਗੈਰਾ ਗੁਠਲੀ ਨਹੀਂ ਹੋਣੀ ਚਾਹੀਦੀ, ਬਿਲਕੁਲ ਸਮੂਥ ਬੈਟਰ ਬਣ ਕੇ ਤਿਆਰ ਹੋਣਾ ਚਾਹੀਦਾ। ਜਿੰਨੇ ਜਿੰਨਾ ਵਧੀਆ ਤੁਹਾਡਾ ਬੇਸਣ ਦਾ ਬੈਟਰ ਹੋਊਗਾ, ਉਨੇ ਪਕੌੜੇ ਕ੍ਰਿਸਪੀ ਅਤੇ ਫੁੱਲ ਕੇ ਤਿਆਰ ਹੋਣਗੇ। ਆਲੂਆਂ ਨੂੰ ਤੁਸੀਂ ਜਦੋਂ ਕੱਟੋਗੇ ਤੇ ਨਾਲ ਦੀ ਨਾਲ ਪਾਣੀ ਦੇ ਵਿੱਚ ਭਿਉਂ ਕੇ ਰੱਖ ਦੇਣਾ ਤੁਸੀਂ, ਤਾਂ ਕਿ ਜਿਹੜੇ ਆਲੂ ਨੇ ਕਾਲੇ ਨਾ ਹੋ ਜਾਣ, ਕਿਉਂਕਿ ਆਲੂ ਨੇ ਜਿਹੜੇ ਬਹੁਤ ਜਲਦੀ ਕਾਲੇ ਹੋ ਜਾਂਦੇ ਨੇ। ਜਦੋਂ ਤੁਸੀਂ ਪਕੌੜੇ ਬਣਾਉਣੇ ਨੇ ਉਦੋਂ ਸਾਰਾ ਆਲੂਆਂ ਦਾ ਪਾਣੀ ਤੁਸੀਂ ਨਿਚੋੜ ਦੇਣਾ ਅਤੇ ਫਿਰ ਬੈਟਰ ਦੇ ਵਿੱਚ ਤੁਸੀਂ ਇੱਕ ਇੱਕ ਸਲਾਈਸ ਨੂੰ ਡਿੱਪ ਕਰਕੇ ਤੁਸੀਂ ਤੇਲ ਦੇ ਵਿੱਚ ਛੱਡ ਦੇਣੇ ਨੇ। ਜੇ ਤੁਹਾਡੇ ਕੋਲ ਹਰਾ ਧਨੀਆ, ਤੁਸੀਂ ਉਹ ਵੀ ਇਹਦੇ ਵਿੱਚ ਪਾ ਸਕਦੇ ਹੋ, ਪਰ ਅੱਜ ਕੱਲ੍ਹ ਹਰਾ ਧਨੀਆ ਨਹੀਂ ਮਿਲ ਰਿਹਾ, ਇਸ ਕਰਕੇ ਮੈਂ ਨਹੀਂ ਪਾਇਆ। ਦੇਖੋ ਕਿੰਨੇ ਕ੍ਰਿਸਪੀ ਤੇ ਕਿੰਨੇ ਵਧੀਆ ਪਕੌੜੇ ਬਣ ਕੇ ਤਿਆਰ ਹੋਏ ਨੇ। ਮੀਡੀਅਮ ਫਲੇਮ 'ਤੇ ਤੁਸੀਂ ਇਹਨਾਂ ਨੂੰ ਪਕਾਉਣਾ, ਜ਼ਿਆਦਾ ਤੇਜ਼ ਫਲੇਮ 'ਤੇ ਨਹੀਂ ਪਕਾਉਣਾ, ਕਿਉਂਕਿ ਜੇ ਤੁਸੀਂ ਚਾ ਤੇਜ਼ ਫਲੇਮ 'ਤੇ ਇਸ ਨੂੰ ਪਕਾਉਂਗੇ ਤਾਂ ਵਿੱਚੋਂ ਜਿਹੜੇ ਆਲੂ ਨੇ ਉਹ ਕੱਚੇ ਰਹਿ ਜਾਣਗੇ। ਇਸ ਕਰਕੇ ਤੁਸੀਂ ਮੀਡੀਅਮ ਫਲੇਮ 'ਤੇ ਇਹਨਾਂ ਨੂੰ ਹੌਲੀ ਹੌਲੀ ਪਕਾਉਣਾ, ਜ਼ਿਆਦਾ ਕਾਹਲੀ ਨਹੀਂ ਕਰਨੀ, ਤਾਂ ਤਾਂ ਜੋ ਜਿਹੜੇ ਆਲੂ ਨੇ ਵਿੱਚੋਂ ਚੰਗੀ ਤਰ੍ਹਾਂ ਪੱਕ ਜਾਣ, ਕੱਚੇ ਨਾ ਰਹਿਣ। ਦੇਖੋ ਆਪਣੇ ਪਕੌੜੇ ਬਣ ਕੇ ਤਿਆਰ ਨੇ। ਇਹਨੂੰ ਤੁਸੀਂ ਚਾਹੇ ਟਮਾ ਟਮੈਟੋ ਕੈਚਅਪ ਨਾਲ ਸਰਵ ਕਰੋ, ਚਾਹੇ ਇਮਲੀ ਦੀ ਚਟਨੀ ਨਾਲ। ਮੈਂ ਇਮਲੀ ਦੀ ਚਟਨੀ ਨਾਲ ਸਰਵ ਕਰੇ ਨੇ, ਬਹੁਤ ਹੀ ਟੇਸਟੀ ਬਣੇ ਸੀ।
ਇੱਕ ਵਾਰ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਬਾਰ-ਬਾਰ ਇਹਨਾਂ ਨੂੰ ਬਣਾਉਣਾ ਪਸੰਦ ਕਰੋਗੇ। ਦੇਖੋ, ਮੈਂ ਇੱਕ ਤੋੜ ਕੇ ਦਿਖਾਉਣੀ ਆ। ਦੇਖੋ, ਆਲੂ ਬਿਲਕੁਲ ਪੱਕ ਚੁੱਕੇ ਆ ਵਿੱਚੋਂ, ਕਿਉਂਕਿ ਮੈਂ ਇਹਨਾਂ ਨੂੰ ਮੀਡੀਅਮ ਸੇਕ ਤੇ ਫਰਾਈ ਕਰਿਆ। ਜੇ ਤੁਸੀਂ ਫੁੱਲ ਤੇ ਕਰੋਗੇ, ਫਿਰ ਕੱਚੇ ਰਹਿ ਜਾਣਗੇ। ਮਿਲਦੇ ਹਾਂ।